ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ ਲੱਖੂਵਾਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਤਿੰਨੇ ਸੂਏ ਸਵਾਏ ਆ। ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਬਹੁਤ ਵਧੀਆ, ਤੁਹਾਡੇ ਸਾਹਮਣੇ ਮਾਲ ਉਦੋਂ ਵਿਕ ਗਿਆ।
ਕਿਵੇਂ ਰਿਹਾ ਇਸ ਵੀਡੀਓ ਦਾ? ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਫੋਨ ਭਾਅ ਬੜੇ ਜਾਇਜ਼ ਤੇ ਬਾਕੀ ਫੋਨ ਹਲੇ ਤੱਕ ਆਉਣ ਡਿਆ ਜੀ।
ਤੇ ਭਾਅ ਵੀ ਜਾਇਜ਼ ਜੀ, ਪਸ਼ੂ ਚੰਗੇ। ਅੱਛਾ ਅੱਛਾ,
ਬੜਾ ਹੀ ਫੋਨ ਤੋਕੜ ਗੱਬਣ ਮਹੀਂ ਦਾ ਆਇਆ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ, ਨੀਟਾ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
99446561।
ਠੀਕ ਆ ਜੀ। ਤੇ ਭਈਆ ਪਹਿਲੇ ਨੰਬਰ ਤੇ ਦੱਸਿਓ ਝੋਟੀ।
ਹਾਂਜੀ, ਇਹ ਵੀਰ ਜੀ ਤੋਕੜ ਗੱਭਣੀ ਆ ਫੇਰ, ਤੇ ਮੰਨ ਲਓ 4 ਮਹੀਨੇ ਦੀ ਇਹ ਚੈੱਕ ਪਾਸ ਆ, ਆਪਾਂ ਕਰਾ ਕੇ ਲਈ ਆ, ਤੇ 6 ਕਿਲੋ ਇਹਦੇ ਥੱਲੇ ਦੁੱਧ ਆ।
ਅੱਛਾ ਜੀ, ਠੀਕ ਆ, ਠੀਕ ਠੀਕ ਆ।
ਤੀਜੇ ਸੂਏ ਲਈ ਗਾਂ ਗੱਭਣੇ ਆਏ।
ਲਓ ਜੀ, ਤੀਸਰਾ ਸੂਆ ਸੂਣਾ ਜੇ।
ਤੇ ਬਾਕੀ ਸਾਫ ਸੁਥਰੀ ਬੜੀ, ਲੇਵਾ ਲੂਆ ਹੱਲੇ ਐਂ ਦਿਖਾਉਂਦੀ ਜਿੱਦਾਂ ਸੱਜਰ ਹੁੰਦੀ ਆ। ਆ ਵੇਖੋ ਤੇ ਪੁੱਠਾ ਪੁੱਠਾ ਵੇਖੋ ਮੈਂ ਦਾ।
ਠੀਕ ਆ। ਕਿੰਨੇ ਚਿਰ ਦੀ ਗੱਭਣ ਦੱਸਿਆ?
ਇਹ 4 ਮਹੀਨੇ ਦੀ ਜਿਹੜੀ ਸਹੀ ਪੂਰੀ।
ਠੀਕ ਆ। ਲਓ ਜੀ, ਪੂਰੇ 4 ਮਹੀਨੇ ਦੀ ਚੈੱਕ ਪਾਸ ਜੇ ਤੇ 6 ਲੀਟਰ ਦੇ ਕੋਲ ਦੁੱਧ ਤਿਆਰ ਆ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਆ। ਬਾਕੀ ਹੈ ਵੀ ਜੈਡ ਬਲੈਕ ਆ ਤੇ ਫੇਸ ਕੁਆਲਿਟੀ, ਸਿੰਗ ਦੀ ਬਣਤਰ ਵੀ ਬਹੁਤ ਹੀ ਵਧੀਆ ਆ ਗਈ ਆ, ਨਿੱਕਾ ਨਿੱਕਾ ਜਿਹਾ ਸਿੰਗ ਆ। ਇਹ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਵੀਰ ਜੀ ਮੈਂ ਨਸਲ ਵਾਲੀ ਹੈ, ਮਤਲਬ ਦੇਸੀ ਮਹੀਂ ਆ, ਪਰ ਪੂਛ ਤੱਕ ਨਹੀਂ ਤੁਹਾਨੂੰ ਦਿਖਾਉਂਦੇ ਆ, ਵਾਲ ਕਿਤੇ ਚਿੱਟਾ ਨਹੀਂ ਹੈਗਾ।
ਹਾਂਜੀ ਹਾਂਜੀ,
ਸੱਜਰ ਹੋਏ ਤਾਂ 14-15 ਲੀਟਰ ਦੁੱਧ ਦਿੰਦੀ ਮਹੀਂ।
ਠੀਕ ਹੈ ਸੱਜਰ ਆ।
ਅਸੀਂ ਤੇ ਹੁਣ ਜਿਹੜਾ ਹੈਗਾ ਉਹ ਹੀ ਦੱਸਣਾ ਤੇ ਮੁੱਲ ਵੀ ਨਿੱਕਾ ਜਿਹਾ ਕਰਨਾ ਇਹਦਾ, ਬਿਲਕੁਲ ਜਾਇਜ਼।
ਠੀਕ ਹੈ, ਠੀਕ ਹੈ। ਲਓ ਜੀ, ਗੱਭਣਾ।
ਇੱਧਰ ਵੇਖੋ, ਆ ਪੂਛ ਤੱਕ ਨਹੀਂ ਕਿਤੇ ਹੈਗਾ, ਸਿਰ ਤੋਂ ਰੱਖ ਗਿਆ ਵੇਖੋ।
ਲਓ ਜੀ, ਪਿਓਰ ਜੈਡ ਬਲੈਕ ਆ ਗਈ ਆ।
ਪੂਰੀ ਨਸਲ ਦੀ ਮੈਂ, ਉਹੋ ਜਿਹੀ ਦੇਸੀ ਮਹੀਂ ਨਹੀਂ ਹੈਗੀ।
ਤੇ ਬਾਕੀ ਆਰਡਰ ਕੁਆਲਿਟੀ, ਥਣਾਂ ਦਾ ਸਾਈਜ਼ ਆ ਵੀ ਚੈੱਕ ਕਰ ਸਕਦੇ ਜਾਣ, ਕੱਲਾ ਕੱਲਾ ਥਣ।
ਆ ਵੇਖੋ ਤੇ ਪਿੰਡਾ ਇਧਰਾਂ ਵੇਖੋ, ਗੰਢੇ ਦੀ ਛਿੱਲ ਵਰਗਾ, ਬਹੁਤ ਪਤਲੀ ਬਰੀਕ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਸਿੰਗ ਸਿਰ ਦੀ ਵੀ ਆ ਵੇਖੋ ਕਿਦਾਂ ਸਾਰੇ ਬੰਨੇ ਵੀ ਚੰਗੀ ਆ।
ਲਓ ਜੀ, ਸੱਜਰ ਦਾ ਜਿਹੜਾ,
ਵੇਖੋ ਬੂਥੀ ਬਾਥੀ ਵੇਖੋ ਗੱਡੀ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੁਸੀਂ, ਪਿਓਰ ਆ ਗਈ ਜੈਡ ਬਲੈਕ ਤੇ ਨਿੱਕਾ ਨਿੱਕਾ ਜਿਹਾ ਸਿੰਘ ਆ।
ਹਾਂ, ਤੇ ਮੁੱਲ ਉਹ ਕਰਨਾ ਜਿਹੜਾ ਪਹਿਲੇ ਫੋਨ ਵਾਲੇ ਲੱਲੂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹਦਾ ਕਰਨ ਨੂੰ ਭਾਵੇਂ 75 70 ਜੋ ਮਰਜ਼ੀ ਕਰ ਦਈਏ, ਜਿਹੜੀ ਹਾਂ ਨਾ ਨਾ 62,000 ਦੀ ਦੇ ਦਈਏ।
ਤੇ ਕਿੰਨਾ? ਹਾਂਜੀ, ਬਾਹਰ ਦੀ ਕਰੀਏ ਜਾਇਜ਼ ਜਾਇਜ਼ ਕਰ ਦਈਏ।
ਹਾਂ, ਜੋ ਤੁਸੀਂ ਕਹੋਗੇ ਕਰ ਦੇਣਾ ਆ।
60 ਦੀ ਜਾਂਦੀ ਆ।
60 ਚੋਂ ਵੀ ਛੱਡ ਦਈਏ, 1000 ਹੋਰ ਛੱਡ ਦਈਏ।
ਕਿੰਨਾ? ਲਓ ਜੀ, 60 ਵੀ ਬਾਈ ਨੇ ਅੰਦਰ ਕਰਤੀ ਜੇ, ਬਿਲਕੁਲ ਜਾਇਜ਼ ਮੁੱਲ ਆ।
ਠੀਕ ਆ, 60,000 ਚੋਂ ਛੋਟ ਕਰ, 59,000 ਚੋਂ ਛੋਟ ਕਰ ਦਾਂਗੇ, 58.5 ਦੀ ਮੈਂ ਦੇ ਦਾਂਗੇ। ਇਹ ਚੋਂ ਨਾ ਮੇਰਾ ਵੀਰ ਹੁਣ ਕੋਈ ਕਹੇ 100 ਰੁਪਿਆ ਛੋਟ ਹੀ ਕਰਾਂਗੇ ਚੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਬਾਕੀ ਆਪਣੀ ਤਸੱਲੀ ਕਰਕੇ ਖੜੇ, ਚੈੱਕ ਕਰਾ ਲੇ ਆਪਣਾ ਡਾਕਟਰ ਨਾਲ ਲਵੇ।
ਲਓ ਜੀ, 58.5 ਦੀ।
ਅਸੀਂ ਚੌਂ ਦੀ ਚੈੱਕ ਕਰਾ ਕੇ ਲਈ, ਸਾਡੀ ਫੁੱਲ ਗਰੰਟੀ। ਜੇ ਕਿਸੇ ਨੇ ਫੇਰ ਕਰਾਉਣੀ ਕਰਾ ਕੇ ਲੈ ਜੀ। ਤੇ ਦੋਵੇਂ ਟਾਈਮ ਮਿਲਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹ ਹੈਗਾ ਵੀ ਓਪਰੇਸ਼ਨ ਜਾ ਕੇ ਕਿਤੇ ਟੀਕਾ ਇੱਕ ਅੱਧਾ ਡੰਗ ਲਵਾ ਸਕਦੇ ਆ, ਪਿੱਛੋਂ ਤੇ ਅਸੀਂ ਉਦਾਂ ਹੀ ਚੋ ਕੇ ਲਈ ਆ।
ਤੇ ਆਪਣੇ ਕੋਲ ਪਹਾੜੇ ਦੇ ਆ?
ਨਹੀਂ, ਸਾਡੇ ਕੋਲ ਆਣ ਕੇ ਵੀ ਲਵਾਇਆ ਜਿਹਨੇ, ਪਿੱਛੋਂ ਆਪਾਂ ਪਹਾੜੇ ਤੇ ਚੋ ਕੇ ਲਈ ਆ।
ਠੀਕ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਮੰਨ ਲਓ ਕਿ ਵੇਲੇ ਓਪਰੇਸ਼ਨ ਤੁਹਾਨੂੰ ਪਤਾ ਥਲ ਡੰਗਰ ਕਰ ਜਾਂਦਾ ਆ।
ਲਓ ਜੀ, ਮਿਲਕ ਵੈਨ ਜੀ ਵੀ ਦਿਖਾਉਂਦੇ ਲਾਗੇ ਤੋਂ।
ਬਾਕੀ ਚੋਣ ਚਾਣ ਬਿਲਕੁਲ ਓਕੇ, ਕੋਈ ਕਿਸੇ ਗੱਲ ਦਾ ਥਣ ਥੁਣ ਵੇਖੋ ਕਿੱਡਾ ਸੋਹਣਾ ਨੋਕ ਵਾਲਾ ਥਣ ਆ।
ਠੀਕ ਹੈ ਜੀ। ਲਓ ਜੀ, ਥਣਾਂ ਦਾ ਸਾਈਜ਼ ਆ ਤੇ ਮਿਲਕ ਵੈਨ ਦੀ ਵੀ ਬਹੁਤ ਹੀ ਚੰਗੀ ਲੱਗੀ ਆ।
ਤੇ ਨਾੜਾਂ ਨੂੜਾਂ ਵੇਖੋ, ਆ ਪੈਪ ਵੇਖੋ ਮਹੀਂ ਦਾ, ਆ ਵੇਖੋ ਦੁੱਧ ਮੈਂ ਕੱਢਦੀ ਰਹੀ 14-15 ਕਿਲੋ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਹਾਂ, ਬਾਕੀ 58.5 ਦੀ ਮੈਂ ਦੇ ਦਾਂਗੇ। ਵੇਖੋ ਮਹੀਂ ਬਹੁਤ ਜ਼ਿਆਦਾ ਚੰਗੀ ਹੈ, ਨਾਲੇ ਦੁੱਧ ਦੇਈ ਜਾਣਾ ਗਰਮੀਆਂ 2 ਮਹੀਨੇ, ਫੇਰ ਸਿਆਲ 'ਚ ਤਿਆਰ ਹੋ ਜਾਣਾ।
ਹਾਂਜੀ ਹਾਂਜੀ, ਇਹ ਕਮੇਟੀ ਆ ਗਏ।
ਹਾਂਜੀ, ਤੇ ਵੱਡੀ ਆ ਮੈਂ, ਛੋਟੀ ਨਾ ਸਮਝੇ ਕੋਈ, ਕੱਦ ਵਾਲੀ ਆ।
ਲਓ ਜੀ, ਜਿਹੜਾ ਵੀਰ ਭਰਾ ਲੈ ਜਾਊਗਾ। ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਇਹ ਝੋਟੀ ਦੂਜੇ ਸੂਏ ਵੀਰ ਜੀ ਸੂਈ ਆ।
ਤੇ ਆਹ ਬਾਈ ਦੱਸਿਓ ਝੋਟੀ ਬਾਰੇ। ਅੱਛਾ ਜੀ,
ਇਹ ਮੂੰਹ ਦੰਦਾਂ 'ਚ ਝੋਟੀ, ਇਹ 10 ਕਿਲੋ ਤੋਂ ਬਾਹਰ ਹੀ ਹੋਊਗਾ।
ਠੀਕ ਹੈ,
ਕੋਈ ਬੋਲਾ ਲਾਲੇ, ਦੁੱਧ ਲਾਲੇ, 5-6 ਦਿਨ ਸੂਈ ਨੂੰ ਹੋ ਗਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਰੇਟ ਇਹਦਾ ਵੀ ਬਿਲਕੁਲ ਜਾਇਜ਼ ਕਰਨਾ।
ਠੀਕ ਹੈ। ਲਓ ਜੀ, ਨੀਲੀ ਤੇ ਬੂਰੀ।
ਤੇ ਵੇਖੋ ਝੋਟੀ ਕਿਦਾਂ ਪਲੀ ਜੁੜੀ ਆ ਤੇ ਥਣ ਲੇਵਾ ਸਾਫ ਬੜਾ।
ਲਓ ਜੀ ਚੈੱਕ, ਕੱਲਾ ਕੱਲਾ ਥਣ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਇਸ ਟਾਈਮ ਜਿਹੜਾ 10 ਤੋਂ ਪਲੱਸ ਜਿਹੜਾ ਦੁੱਧ ਤਿਆਰ ਆ। ਬਾਕੀ ਬਾਈ ਕਹਿੰਦਾ ਕਿ 10 ਲੀਟਰ ਦੀ ਫੁੱਲ ਗਰੰਟੀ ਆ। ਕੱਦ ਵਜਨ ਵੀ ਬਹੁਤ ਹੀ ਚੰਗਾ ਆ ਗਿਆ ਤੇ ਹੈ ਵੀ ਨੀਲੀ ਤੇ ਬੂਰੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ ਤੇ ਕੱਦ ਵਜਨ ਵੀ ਬਹੁਤ ਹੀ ਚੰਗਾ ਆ ਗਿਆ ਵਾ। ਤੇ ਸੂਈ ਨੂੰ ਵੀ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਅੱਜ ਰੇਟ ਜਿਹੜੇ ਪਾ ਦੇਣਾ ਨਾ ਵੀਰ ਜੀ, ਤੁਹਾਂ ਆਪੇ ਆਖਣਾ ਵੀ ਠੀਕ ਆ, ਵੇਚਣ ਵਾਲਾ ਕੰਮ ਕਰਨਾ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜੀਆਂ ਸਫਾਈਆਂ ਬਹੁਤ ਹੀ ਆ ਗਈਆਂ ਤੇ ਹਵਾਨੇ ਤੇ ਵੀ ਡੱਬ ਆ ਗਏ ਆ।
ਵੇਖੋ ਝੋਟੀ ਕਿਦਾਂ ਦੀ ਆ, ਇੱਧਰ ਦੀ ਵੀ ਦਿਖਾ ਦਿਓ। ਹਾਂ, ਤੇ ਚੋਣ ਇੱਕ ਨੰਬਰ ਆ, ਐ ਰੂੰ ਵਰਗੀ ਚਵਾਈ ਬੋਲੀ ਆ, ਤੇ 10 ਤੋਂ ਬਾਹਰ ਹੀ ਹੋਊਗਾ, ਅੰਦਰ ਨਹੀਂ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਜੋ ਆ ਗਏ ਤੇ ਪਿੱਛੇ।
ਹਾਂ, ਜੇ ਕੱਟਾ ਬਿਲਕੁਲ ਤਾਜੀ ਸੂਈ ਵੇਖੋ।
ਠੀਕ ਹੈ। ਲਓ ਜੀ, ਆਹ ਵਾਲਾ ਮੇਲ ਕਾਫ ਜੇ, ਇਹ ਵੀ ਪਿੱਛੇ ਨੀਲੀ ਬੂਰੀ ਦਾ ਹੀ ਆ ਗਿਆ ਜੇ। ਠੀਕ ਹੈ ਜੀ। ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀਰ ਜੀ ਮੈਂ ਨੇ ਮੰਨ ਲਓ 12-13 ਕਿਲੋ ਆਰਾਮ ਨਾਲ ਦੇਣਾ, ਹਲੇ ਮੈਲਾ ਨਹੀਂ ਮਾਰਨ ਲੱਗੀ। ਤੇ ਮੈਲਾ ਮਾਰ ਕੇ ਇੰਨਾ ਦੇਈ ਜਾਣਾ 10, ਹੁਣ 10 ਮੰਨ ਕੇ ਲਵੇ ਜਿਹਨੇ ਲੈਣੀ, ਵੱਧ ਹੀ ਹੋਊ, ਘੱਟ ਨਹੀਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਕਰ ਦਈਏ 1.5,
ਇਹਦਾ ਮੁੱਲ ਫਿਰ ਇਹ ਵੀ ਹਾਂ ਨਾਲ ਹੀ ਕਰ ਦਈਏ।
10 ਪੱਕੀਆਂ ਦੇਣੀਆਂ ਅੱਜ।
ਠੀਕ ਹੈ, ਨਹੀਂ ਕਰ ਦੋ ਆਪ ਹੀ, ਜਿੱਥੇ ਕਿ ਛੱਡ ਹੀ ਦੇਣੀ।
ਦੱਸੋ ਤੁਸੀਂ। 10 ਹੀ ਛੱਡੀਏ
95 ਹੋਰ ਕਰ ਦਈਏ,
ਤੇ ਹੋਰ ਛੱਡ ਦਈਏ? ਦੱਸੋ ਕਿੰਨਾ ਕਰਨਾ?
ਕਰ ਦਈਏ ਪੂਰੇ 90 ਦੀ।
90 ਚੋਂ ਵੀ ਛੱਡਣੇ ਆ, ਦੇ ਦੇਣੀ ਅੱਜ।
ਛੱਡਣੇ ਆ।
ਹਾਂ, ਇਹ ਵੀਰ ਜੀ ਹਾਂ ਨਾ 200 ਰੁਪਇਆ ਛੋਟ ਕਰਨੀ 86,000 ਨੂੰ।
ਅੱਛਾ, ਠੀਕ ਹੈ। 86 ਚੋਂ।
ਜਿੱਥੇ ਮਰਜ਼ੀ ਸਾਰੀਆਂ ਵੀਡੀਓ ਵੇਖ ਕੇ ਫੇਰ ਕੋ ਮੈਂ ਲੈ ਲੈ ਕਿ ਨਹੀਂ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, 86,000 ਚੋਂ 200 ਰੁਪਿਆ ਛੋੜ ਬਿਲਕੁਲ ਹੀ।
ਹਾਂ, 200 ਛੋਟ ਹੀ ਕਰਨੀ ਆ, ਜੇ ਕੋਈ 300 ਕਵੇ ਤਾਂ ਵੀ ਨਹੀਂ ਕਰਨੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, 200 ਛੋਟ ਕਰ ਦਾਂਗੇ। ਚੋ ਚਵਾ ਕੇ ਤਸੱਲੀ ਕਰਕੇ ਖੜੇ ਮੇਰਾ ਵੀਰ।
ਬਿਲਕੁਲ ਬਿਲਕੁਲ ਨਾਰਮਲ ਰੇਟ ਆ ਬਾਈ, ਸੱਜਰ ਸੂਈ ਆ ਤੇ ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਤੇ ਥਣ ਵੀ ਨੋਕ ਵਾਲਾ ਕੱਲਾ ਕੱਲਾ ਲੱਗਾ ਪਿਆ ਵਾ ਤੇ ਬਿਲਕੁਲ ਹੀ ਜਿਹੜਾ ਨਾਰਮਲ ਰੇਟ ਆ।
ਤੇ ਝੋਟੀ ਵੇਖੋ ਕਿੱਦਾਂ ਦੀ ਆ। ਆ ਅੱਜ ਵੇਖੋ ਬੰਦਾ ਕੀ ਆ।
ਠੀਕ ਹੈ ਜੀ, ਆਜੋ ਬਾਈ ਤੀਜੇ ਨੰਬਰ ਤੇ।
ਹਾਂ, ਇਹ ਵੈੜ ਕੋ 12-13 ਕਿਲੋ ਦੁੱਧ ਲਾ ਲੇ ਕੋਈ ਬੋਲਾ ਬੋਲਾ ਹੀ, ਹਲੇ ਦੁੱਧ ਨਹੀਂ ਸੱਚ ਬਣਿਆ ਇਹਦਾ।
ਅੱਛਾ ਜੀ,
ਬਾਕੀ ਠੰਡੀ ਸੀਲ ਬੜੀ ਆ, ਵੇਖ ਲਓ, ਰੱਸੀ ਰੁੱਸੀ ਨਹੀਂ ਪਾਉਣੀ।
ਠੀਕ ਹੈ, ਠੀਕ ਆ।
ਹਾਂ, ਇਹ ਸੂਆ ਦੂਜਾ ਹੁਣ ਸੂਈ ਤੋਂ ਤੀਜਾ ਵੀ ਬੁਲਾ ਲੇ, ਪਤਾ ਨਹੀਂ ਅਸੀਂ ਕਿਹੜੀ ਘਰ ਬਣਾਈ ਆ।
ਸੂਆ ਇਹ? ਠੀਕ ਹੈ, ਠੀਕ ਹੈ।
ਹਾਂ, ਬਾਕੀ ਚਵਾ ਜੋ ਇਦਾਂ ਦਾ ਲੱਗਾ, ਥਣ ਵੇਖੋ ਕਿੱਡਾ ਸੋਹਣਾ ਆ, ਬਹੁਤ ਜ਼ਿਆਦਾ ਚਵਾਈ ਆ।
ਲਓ ਜੀ, ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਨਾੜਾਂ ਨੂੜਾਂ ਵੀ ਹਵਾਨੇ ਦੇ ਕਾਫੀ ਆ ਗਈਆਂ। ਇਹਦੇ ਪਿੱਛੇ ਜਵਾਬ ਆ।
ਇਹ ਬੱਚਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਬਾਕੀ ਕੱਦ ਕਾਠ ਵੀ ਚੰਗਾ ਤੇ ਹੈ ਵੀ ਕ੍ਰਾਸ ਦੇ ਵਿੱਚ ਆ ਤੇ ਕੱਲਾ ਕੱਲਾ ਥਣ ਗੁਲਾਬੀ ਆ ਗਿਆ। ਲਓ ਜੀ, ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਦੇ ਕਾਫੀ ਐਨ ਜਾਲ ਹੀ ਵਿਛਿਆ ਪਿਆ ਵਾ।
ਮੈਂ ਕਿਹਾ ਚੱਲ
ਅੱਜ ਫਰੀ ਜਿਹੜਾ ਮੇਲਾ ਲੁੱਟ ਲੁੱਟ ਕਰ।
ਆਈਫੋਨ। ਲਓ ਜੀ, ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ। ਇਹ ਕਿੰਨਾ ਕੱਢੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਹੁਣ 12-13 ਕਿਲੋ ਖੁੱਲਾ ਡੁੱਲਾ ਦੇ ਥੱਲੇ ਤੇ 15 ਇਹਨੇ ਆਰਾਮ ਨਾਲ ਦੇ ਜਾਣਾ, ਹਲੇ ਸੂਈ ਨੂੰ 5-6 ਦਿਨ ਹੋਏ ਆ।
ਅੱਛਾ ਜੀ। ਲਓ ਜੀ, ਨਾੜਾਂ ਵੀ ਚੈੱਕ ਕਰ ਸਕਦੇ ਤੁਸੀਂ ਹਵਾਨੇ ਦੇ ਕਾਫੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਕਾਫੀ।
ਪੰਜਵਾਂ ਦਿਨ ਇਹਨੂੰ ਸੂਈ ਨੂੰ ਆ ਅੱਜ। ਥੱਲੇ ਥੱਲੇ ਬਹਿ ਕੇ ਜਿੱਧਰ ਦੀ ਮਰਜ਼ੀ ਬਹਿ ਜਾਓ, ਆਹ ਵੇਖੋ, ਭਾਵੇਂ ਲੱਤਾਂ ਨੂੰ ਜੱਫੇ ਪਾ ਛੱਡੋ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਗਈਆਂ ਵੈੜ ਦੇ ਵਿੱਚ ਤੇ 15-16 ਲੀਟਰ ਦੁੱਧ ਭਰੀ ਜਾਊਗੀ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ।
ਹਾਂ, ਬਹੁਤ ਠੰਡੀ ਆ।
ਤੇ ਇਹਦਾ ਮੁੱਲ ਬਾਈ ਜੀ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰ ਦੇਣਾ ਆ, ਦੇ ਦਈਏ 55 ਦੀ।
ਹਾਂਜੀ, ਇਹ ਵੀ ਹਾਂ ਨਾ ਹੀ ਕਰੀਏ ਜਿੱਥੇ ਫਿਰ।
ਮੈਂ ਕਿਹਾ ਧੂੜਾਂ ਕੱਢ ਦੇਣੀ ਅੱਜ।
ਠੀਕ ਆ,
ਹਾਂ, 50 ਦੀ ਦੇ ਦਈਏ।
ਕਰ ਦਈਏ ਅੰਦਰ ਫਿਰ 50 ਜੀ।
ਕਿੰਨੀ ਕਰੀਏ ਦੱਸੋ?
ਨਹੀਂ, ਤੁਸੀਂ ਕਰਨੀ ਹੈ।
ਨਹੀਂ, ਅੱਜ ਤੁਸੀਂ ਕਰਨੀ ਹੈ, ਤੁਹਾਨੂੰ ਪਹਿਲਾਂ ਦੱਸਤਾ ਆ।
ਨਹੀਂ, ਦੱਸ ਦਿਓ ਆਪ ਹੀ, ਅਸੀਂ ਘੱਟ ਵੱਧ ਜ਼ਿਆਦਾ ਕਰ ਦਾਂਗੇ।
45,000 ਦੀ ਦੇ ਦਈਏ।
45 ਦੀ, 44 ਦੀ।
ਹੋਰ ਛੱਡ ਦਈਏ 1000, 44 ਚੋਂ 200 ਹੀ ਛੱਡਣਾ ਜੀ ਹੁਣ, 200 ਰੁਪਇਆ ਛੋੜ, ਉਹੋ ਹੀ ਫੋਨ ਮੇਰਾ ਵੀਰ ਲਾਵੇ।
ਠੀਕ ਹੈ, ਠੀਕ ਹੈ। ਲਓ ਜੀ, 44,000 ਚ 200 ਰੁਪਇਆ ਛੋੜ ਬਿਲਕੁਲ ਹੀ।
ਹਾਂ, ਜਿੰਨੇ ਟਾਈਮ ਮਰਜ਼ੀ ਕੋਈ ਚੋਲੇ ਇੰਨਾ ਹੋਊਗਾ, ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਅਜੇ ਬੌਲਾ ਹੀ ਆ ਜਿਹੜਾ ਹੈਗਾ 12 ਤੋਂ 13 ਲੀਟਰ।
ਇਹ ਬੱਚਾ ਵੀ ਇਹਦਾ ਦਿਖਾ ਦਿਓ, ਬਿਲਕੁਲ ਤਾਜੀ ਸੂਈ ਆ, ਵੇਖ ਲਓ, ਪੰਜਵਾਂ ਦਿਨ ਸੂਈ ਨੂੰ ਅੱਜ।
ਠੀਕ ਹੈ ਜੀ, ਆਹ ਵਾਲਾ ਪੰਜਵਾਂ ਕੁ ਦਿਨ ਜੀ ਤੇ ਆਹ ਵਾਲਾ ਇਹਦਾ ਮੇਲ ਕਾਫ ਜੇ ਬਿਲਕੁਲ ਹੀ ਅਜੇ ਤਾਜ਼ਾ ਵਾ। ਤੇ ਇਹ ਕੋਈ ਵੀਰ ਭਰਾ ਸਾਂਭ ਵਾਲਾ ਲੈ ਜੂ ਤੇ ਚੰਗਾ।
ਬਾਕੀ ਮੇਰਾ ਵੀਰ ਬੇਨਤੀ ਹਰ ਵਾਰੀ ਇਹੋ ਕਰੀਦੀ ਆ ਵੀ ਜੇ ਸੂਇਆ ਹੀ ਮਾਲ ਆ, ਚੋ ਚਵਾ ਕੇ ਤਸੱਲੀ ਕਰਕੇ, ਜਿਹੜੀ ਅਸੀਂ ਗੱਭਣ ਦੀ ਗਰੰਟੀ ਦਿੱਤੀ ਉਹ ਸਾਡੀ ਫੁੱਲ ਗਰੰਟੀ, ਉਹ ਆਣ ਕੇ ਕੋਈ ਆਪਣਾ ਡਾਕਟਰ ਲੈ ਆਵੇ, ਤਸੱਲੀ ਫੇਰ ਕਰਾ ਲੇ।
ਹਾਂਜੀ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਜੇ ਨਹੀਂ ਤੇ ਜਿੱਥੇ ਕੋਈ ਵੀਰ ਖੜੂਗਾ ਉਤਰਦੇ ਡਾਕਟਰ ਜਾਂਦੇ ਨੂੰ ਬਹਾਇਆ ਹੋਵੇ, ਚੈੱਕ ਕਰਾ ਲੇ, ਅਸੀਂ ਕਰਾ ਕੇ ਲਈ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਬਾਕੀ ਰੇਟ ਬਿਲਕੁਲ ਜਾਇਜ਼ ਪਾਏ, ਮੇਰਾ ਵੀਰ ਬਹੁਤਾ ਨਾ ਕੋਈ ਕਵੇ, ਕੋਈ ਛੋੜ ਹੀ ਹੋਣੀ ਜਿਹੜੀ ਕਹੀ ਆ।
ਲਓ ਜੀ, ਵੀਡੀਓ ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ। ਲਓ ਜੀ, ਨਿੱਘੇ ਨਿੱਘੇ ਰੇਟ ਆ ਤੇ ਝੋਟੀਆਂ ਚੰਗੀਆਂ ਵਾ ਤੇ ਵਹਿੜ ਵੀ ਚੰਗੀ ਆ ਬਾਈ ਦੇ ਕੋਲ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਚਲੋ।